ਖੁੱਲ੍ਹਣੀ ਸੀ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਮਰਿਆ ਜਾਣ ਕੇ, ਝਾੜੂ ਥੱਲੇ ਆਣ ਕੇ, ਜੀਓ ਮਰਿਆ ਜਾਣ ਕੇ, ਝਾੜੂ ਥੱਲੇ ਆਣ ਕੇ। ਕਰੋ ਸਿਆਪਾ, ਕਰੋ ਸਿਆਪਾ, ਉਹ ਦੱਬ ਕੇ ਪਿੱਟੋ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ। ਹਾਏ ਹਾਏ, ਮੰਗਾਂ ਨਹੀਂ ਮੰਨਦੇ, ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਕਰੋ ਸਿਆਪਾ, ਉਹ ਮਾਨ ਮਰਿਆ ਜਾਣ ਕੇ, ਝਾੜੂ ਥੱਲੇ ਆਣ ਕੇ, ਉਹ ਮਾਨ ਮਰਿਆ ਜਾਣ ਕੇ, ਝਾੜੂ ਥੱਲੇ ਆਣ ਕੇ। ਉਹ ਕਰੋ ਸਿਆਪਾ, ਉਹ ਕਰੋ ਸਿਆਪਾ।
ਕਰ ਰਹੀ ਹੈ। ਅਸੀਂ ਕਿਹਾ ਪੱਕੇ ਕਰੋ, ਉਹਨਾਂ ਨੇ ਕੱਚੇ ਰੱਖੇ। ਅਸੀਂ ਕਿਹਾ ਤਨਖਾਹ ਵਧਾਓ, ਉਹਨੇ ਉੱਥੇ ਹੀ ਰੱਖੀ ਤਨਖਾਹ। ਉਹਨਾਂ ਨੇ ਡੋਰ ਟੂ ਡੋਰ ਨੂੰ ਪ੍ਰਾਈਵੇਟ ਕਰਨ ਦੀ ਗੱਲ, ਅੜੀਆਂ ਪੱਕੀਆਂ ਸੜਕਾਂ ਇਹ ਤੇ ਗੱਡੀਆਂ ਚਲਾਉਣ ਦੀ ਗੱਲ। ਠੇਕੇਦਾਰ ਲਿਆਓ, ਸ਼ਹਿਰ ਦੀ ਸਫਾਈ ਕਰਨੀ ਹੈ, ਜਿਵੇਂ ਇਹ ਸ਼ਹਿਰ 'ਚ ਰਹਿੰਦੀ ਨਹੀਂ। ਮਤਲਬ ਜਿਹੜੇ ਲੋਕ ਸ਼ਹਿਰ 'ਚ ਹੀ ਰਹਿੰਦੇ ਐ, ਜਿਹੜੇ ਮਨੁੱਖ ਨੇ, ਉਹਨਾਂ ਦੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ। ਤੁਹਾਡੇ ਦਸ ਹਜ਼ਾਰ ਰੁਪਏ ਨਾਲ ਮੈਨੂੰ ਪਤਾ ਕੋਈ ਬੱਚਾ ਨਹੀਂ ਪੜ੍ਹਾ ਸਕਦਾ ਆਪਦਾ, ਕੋਈ ਦੁੱਧ ਦਾ ਬਿੱਲ ਨਹੀਂ। ਇਹ ਇਹਦੇ ਇਹਦੀ ਜ਼ਿੰਦਗੀ ਦੇ ਬੱਚੇ ਪਲ ਕਿਵੇਂ ਰਹੇ ਐ, ਇਹ ਹਸਪਤਾਲਾਂ ਵਿੱਚ ਵੀ ਵੇਖਿਆ ਨਹੀਂ ਜਾਂਦਾ। ਇਹਦੇ ਸਿਰਫ ਇਲਾਜ ਵੀ ਉਹ ਵੀ ਵਪਾਰ ਨਾਲ ਕੀਤੇ ਜਾਂਦੇ ਐ। ਵਪਾਰ ਬਣਿਆ ਹੋਇਆ ਚਾਰੇ ਪਾਸੇ। ਰੋਟੀ ਜਿਸ ਦਿਨ ਮੈਂ ਅੱਜ ਤੋਂ ਚਾਲੀ ਸਾਲ ਪਹਿਲਾਂ ਤੁਰਿਆ ਸੀ ਸਫਾਈ ਸੇਵਕ ਯੂਨੀਅਨ ਨੂੰ ਬਣਾਉਣ ਵਾਸਤੇ, ਉਦੋਂ ਮੇਰੇ ਨਾਲ ਬੱਤੀ ਬੰਦੇ ਸੀ, ਬੱਤੀ। ਉਹ ਬੱਤੀ ਦਿਨ ਆਏ ਸੀ ਮੇਰੇ, ਮੈਨੂੰ ਯਾਦ ਹੈ ਐਮਐਲਏ ਗੁਰਦਿੱਤ ਸਿੰਘ ਨੇ ਮੈਨੂੰ ਕਿਹਾ ਸੀ ਦਸ ਹਜ਼ਾਰ, ਉਦੋਂ ਅੱਠ ਹਜ਼ਾਰ ਤਨਖਾਹ ਹੁੰਦੀ ਸੀ, ਅੱਠ ਹਜ਼ਾਰ ਰੁਪਇਆ ਕੁਛ ਨਹੀਂਗਾ। ਉੱਥੇ ਮਿਡ ਡੇ ਮੀਲ ਦੀ ਮੀਟਿੰਗ ਕੀਤੀ ਪਾ- ਪਾਰਕ ਦੇ ਵਿੱਚ, ਇਸੇ ਗੁਰਦਿੱਤ ਸਿੰਘ ਨੇ ਕਿਹਾ ਤਿੰਨ ਹਜ਼ਾਰ ਰੁਪਇਆ ਕੋਈ ਤਨਖਾਹ ਹੈ? ਇਹ ਲੋਕ ਸਾਡੀਆਂ ਤਨਖਾਹਾਂ ਨੂੰ ਕਹਿੰਦੇ ਸੀ ਵੀ ਇਹ ਕੋਈ ਤਨਖਾਹ ਹੈ? ਵੀ ਸਫਾਈ ਮਜ਼ਦੂਰ ਦੀ ਤਨਖਾਹ ਘੱਟ ਆ, ਉਹ ਸੜਕਾਂ ਤੇ ਬੈਠਾ, ਉਹ ਰੈਲੀਆਂ ਮੁਜ਼ਾਹਰੇ ਕਰ ਰਿਹਾ। ਕਿਸੇ ਨੇ ਨਹੀਂ ਉੱਥੇ ਪਾਰਲੀਮੈਂਟ 'ਚ ਇੱਕ ਆਪਣਾ ਆਪੋਜੀਸ਼ਨ ਦਾ ਲੀਡਰ ਬੋਲਿਆ, ਪ੍ਰਤਾਪ ਸਿੰਘ।
ਹਾਂਜੀ ਪ੍ਰਧਾਨ ਜੀ, ਜੋ ਅੱਜ ਪ੍ਰਧਾਨ ਉਹ ਕਿਉਂ ਕਰਨਾ?
ਸਰ, ਜਿਹੜਾ ਅੱਗੇ ਅਸੀਂ ਬਵੰਜਾ ਦਿਨ ਦੀ ਹੜਤਾਲ ਤੇ ਬਾਬਾ ਜੋਤ ਇਹਨਾਂ ਨੂੰ ਕਮੇਟੀ ਦੇ ਅੰਡਰ ਕਰਾਇਆ ਸੀ ਜੀ। ਹੁਣ ਉਹ ਸੈਕਟਰੀ ਸਾਹਿਬ ਤੇ ਡਾਕਟਰ ਸਾਹਿਬ ਨੇ, ਉਹ ਦਿੱਲੀਓਂ ਠੇਕੇਦਾਰ ਹੈਗਾ, ਉਹ ਠੇਕੇ ਲੈਣ ਨੂੰ ਫਿਰਦਾ ਤੇ ਜੀ। ਸੈਂਟਰ ਸਰਕਾਰ ਨੇ ਅਸੀਂ ਤੱਕ ਐਕਸੈਪਟ ਕਰਾਤਾ ਸੀ ਤੇ ਕਮੇਟੀ ਦੇ ਟੈਂਡਰ ਜੀ। ਉਹ ਦਿੱਲੀ ਬੁਲਾ ਕੇ ਜੀ ਸਾਹਿਬ ਨੂੰ ਉਹਨਾਂ ਤੋਂ ਲਿਖਾ ਲਿਆ ਵੀ ਇਹ ਮਤਾ ਇਹਨਾਂ ਦਾ ਪਾਇਆ ਜਾਂਦਾ ਹੈ। ਦੇਖੋ, ਕ- ਕੰਮ ਬਵੰਜਾ ਦਿਨ ਦੀ ਹੜਤਾਲ ਕਰਕੇ ਉਹਨਾਂ ਨੂੰ ਅੰਦਰ ਕਰਾਇਆ, ਹੁਣ ਠੇਕੇ ਤੇ ਕਰੀ ਜਾਂਦੇ। ਕੀ ਸਿਸਟਮ ਹੈ ਜੀ? ਦਸ ਹਜ਼ਾਰ ਤੋਂ ਪਹਿਲਾਂ ਮਿਲਦਾ, ਜਦੋਂ ਟਾਈਮ ਪਾਸ ਕਰਦੇ ਮਸਾਂ ਉਹ ਤਨਖਾਹ ਨਹੀਂ ਮਿਲਦੀ, ਹੜਤਾਲ ਕਰਦੇ ਤਾਂ ਤਨਖਾਹ ਦਿੰਦੇ ਜੀ ਉਹ। ਬਹੁਤ ਮੁਸ਼ਕਲ ਹੋਈ ਪਈ ਸਰ। ਦੋ ਦਿਨ ਦੇ ਸਾਨੂੰ ਪੰਜਾਬ ਦੇ ਕਾਲ ਸੀ। ਹੁਣ ਜਿਵੇਂ ਅਗਲੇ ਅਗਰ ਹੁਕਮ ਕਰਨਗੇ ਪੰਜਾਬ ਦੇ ਸਾਡੇ ਪ੍ਰਧਾਨ ਜੀ, ਉਸ ਤਰ੍ਹਾਂ ਹੀ ਜਨਮ ਚੱਲੇ ਤਿਆਰ ਕਰੇ।
ਪ੍ਰਧਾਨ ਜੀ, ਕੀ ਕਾਰਨ ਮੰਨਦੇ ਹੋ ਜਿਹੜਾ ਇਹ ਵਾਰ-ਵਾਰ ਇਹ ਠੇਕੇ ਦੇ ਕੰਮ?
ਸਰ, ਠੇਕੇ ਦੇ ਸਰਕਾਰ ਨੀਤਾਂ ਮਾੜੀਆਂ ਜੀ।
ਉਹ ਕੰਮ ਚੱਲੀ ਜਾਂਦਾ, ਵਧੀਆ ਕੰਮ ਚੱਲੀ ਜਾਂਦਾ। ਨਾ ਕੰਮ ਚੱਲਦਾ ਫਿਰ ਕਹੋ ਜੀ ਕੂੜੇ ਵਾਲੇ ਵਧੀਆ ਚੱਲੀ ਜਾਂਦਾ, ਸਫਾਈ ਦਾ ਵੀ ਵਧੀਆ ਚ- ਪੰਜਾਬ ਫਰੀਦਕੋਟ ਚ, ਪੰਜਾਬ ਦਾ ਸਾਰਿਆਂ ਨਾਲੋਂ ਵਧੀਆ ਫਰੀਦਕੋਟ ਚ ਸਫਾਈ ਹੈ ਜੀ। ਫਿਰ ਵੀ ਇੱਥੇ ਇੱਥੋਂ ਹੀ ਮਤਾ ਪਾ ਕੇ ਪਹਿਲਾਂ ਉਹਨਾਂ ਨੇ ਸਰਕਾਰ ਨੇ ਯੂ ਸਾਹਿਬ ਨੂੰ ਉੱਥੇ ਚੰਡੀਗੜ੍ਹ ਬੁਲਾ ਲਿਆ, ਉੱਥੇ ਸਰਕਾਰ ਐਮਪੀ ਸਾਹਿਬ ਗਏ, ਯੂ ਸਾਹਿਬ ਗਏ, ਉਹਨਾਂ ਨੇ ਉੱਥੇ ਪਾਸ ਕਰਤਾ ਜੀ। ਕਹਿੰਦੇ ਹੌਸਟਲ ਪਾਸ ਕਰਨ ਦੀ ਲੋੜ ਨਹੀਂ ਹੈ। ਇੰਨਾ ਧੱਕਾ ਹੁੰਦਾ ਪਿਆ ਜੀ।
ਕਿਸੇ ਯੂਨੀਅਨ ਨਾਲ ਕੀਤਾ ਗਿਆ ਸੀ ਸੰਪਰਕ, ਜਿਵੇਂ ਤੁਹਾਨੂੰ ਅੱਗੇ ਮੈਂ ਪਹਿਲਾਂ ਇਹਨਾਂ ਨੇ ਲੈਟਰ ਭੇਜਿਆ, ਉਸ ਤੋਂ ਪਹਿਲਾਂ ਤੁਹਾਡੀ ਯੂਨੀਅਨ ਨਾਲ ਕਿਤੇ ਯੂਨੀਅਨ ਜਾਂ ਪੰਜਾਬ ਦੀ ਕਿਸੇ ਵੀ ਯੂਨੀਅਨ ਨਾਲ ਇਹਨਾਂ ਨੇ
ਕਿਸੇ ਨੇ ਜੀ? ਸਾਡੇ ਪੰਜਾਬ ਬਾਡੀ, ਸਾਡੇ ਆਪਦੀ ਯੂਨੀਅਨ ਨੇ ਪੰਜਾਬ ਫਰੀਦਕੋਟ ਚੱਲਦੀ ਜੀ। ਸਾਡੇ ਸ਼ੋਕਵਰ ਸਾਰਵਾਨ ਜੀ ਪੰਜਾਬ ਦੇ ਪ੍ਰਧਾਨ ਹੈ, ਇਹਨਾਂ ਨੇ ਹੀ ਬ- ਇਹਨਾਂ ਦੀ ਰਹਿਨੁਮਾਈ ਚ ਸਾਰੇ ਪੰਜਾਬ ਚੱਲਦਾ ਜੀ।
ਅਹ ਗੱਲ ਕੀਤੀ ਜਾਵੇ ਤਾਂ ਜਿਹੜੇ ਇੱਥੇ ਅਹ ਕਰਮਚਾਰੀ ਹੈ, ਕਿੰਨੇ ਇਸ ਇਸ ਜਗ੍ਹਾ ਤੇ ਕੰਮ ਕਰਦੇ
ਇਹ ਤੇ ਇੱਥੇ ਚਾਰ ਸੌ ਤੋਂ ਉੱਤੇ ਬੰਦਾ ਜੀ, ਸਫਾਈ ਸੇਵਕ ਚਾਰ ਸੌ ਉੱਤੇ ਜੀ, ਬਾਕੀ ਉਹ ਲਾ ਕੇ ਸਾਰਾ ਸੱਤ ਸੌ ਬੰਦਾ ਬਣ- ਬਣਦਾ ਦਫ਼ਤਰ ਵਾਲਾ ਸਾਰਾ ਸਟਾਫ ਲਾ ਕੇ।
ਅਹ ਕੀ ਲੱਗਦਾ ਜਿਸ ਤਰ੍ਹਾਂ ਕੋਈ ਤੁਹਾਡੀ ਗੱਲਬਾਤ ਨਹੀਂ ਹੁੰਦੀ ਤਾਂ ਇਸ ਤੋਂ ਅਗਲਾ ਸੰਘਰਸ਼ ਤੁਹਾਡਾ ਕੀ ਹੋਵੇਗਾ?
ਜਿਵੇਂ ਹੁਣ ਪੰਜਾਬ ਬੋਰਡ ਕਹੂਗੀ ਜੀ, ਆਹ ਦੋ ਦਿਨ ਦੇ ਇਹਨਾਂ ਦੇ ਕਹਿਣ ਤੇ ਬੈਠਿਆ, ਦੂਜੇ ਦੂਜੇ ਦਿਨ ਜੀ ਅਗਾਂਹ ਪਾਉਂਦਾ ਇਹਨਾਂ ਨੂੰ ਕਹਿਣ ਪਾਉਂ ਮਹੀਨੇ ਬਾਅਦ ਕਿਹੜਾ ਤਿਆਰ ਹੈ ਬੈਠਣ।
ਹਾਂਜੀ ਸਰ, ਕੀ ਨਾਮ?
ਮੈਂ ਕੁਲਦੀਪ ਕੁਮਾਰ, ਜਥੇਬੰਦਕ ਸਕੱਤਰ, ਸਫਾਈ ਸੇਵਕ ਯੂਨੀਅਨ ਪੰਜਾਬ। ਅਹ ਸਰ, ਅੱਜ ਦੇ ਜੋ ਅਸੀਂ ਦੂਸਰੇ ਦਿਨ ਦੀ ਹੜਤਾਲ ਦੇ ਵਿੱਚ ਗਏ ਆ, ਅਸੀਂ ਨਾ ਵੀਹ ਤਰੀਕ ਨੂੰ ਬੜੇ ਇੱਕ ਗੰਭੀਰ ਵਿਸ਼ੇ ਦੇ ਉੱਤੇ ਜਗਰਾਉਂ ਦੇ ਵਿੱਚ ਮਿਊਨਿਸਪਲ ਐਕਸ਼ਨ ਕਮੇਟੀ ਪੰਜਾਬ ਨੇ ਮੀਟਿੰਗ ਕੀਤੀ ਸੀਗੀ। ਉਹ ਗੰਭੀਰ ਵਿਸ਼ਾ ਪੂਰੇ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਲੋਕ ਸਫਾਈ ਕੰਮ ਕਰਦਾ ਉਹਦੇ ਸੰਬੰਧ ਨਾਲ ਹੈ। ਪਰ ਅਸੀਂ ਸੂਬੇ ਪੰਜਾਬ ਦੇ ਵਿੱਚ ਰਹਿੰਦੇ ਹਾਂ ਤੇ ਅਸੀਂ ਪੰਜਾਬ ਦੀ ਵੀ ਗੱਲ ਕੀਤੀ ਉੱਥੇ, ਜਿਹਦੇ 'ਚ ਸਾਨੂੰ ਇਹ ਵਿਚਾਰ ਆਇਆ ਵੀ ਪੰਜਾਬ ਸਰਕਾਰ, ਜਿਹੜੀ ਸਰਕਾਰ ਸੱਤਾ ਦੇ ਵਿੱਚ ਇਹ ਕਹਿ ਕੇ ਆਈ ਸੀ ਵੀ ਜਿਹੜੇ ਮੁਲਾਜ਼ਮ ਧ- ਦਰੀਆਂ ਦੇ ਉੱਤੇ ਬੈਠਦੇ ਆ ਜਾਂ ਧਰਨੇ ਲਗਾਉਂਦੇ ਆ, ਉਹਨਾਂ ਨੂੰ ਦਰੀਆਂ ਵਿਛਾਉਣ ਦੀ ਲੋੜ ਨਹੀਂ ਪੈਣੀ, ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਹੈਂ, ਅਸੀਂ ਉਹਨਾਂ ਨੂੰ ਸਭ ਤੋਂ ਪਹਿਲਾਂ ਪੱਕੇ ਕਰਾਂਗੇ। ਪਰ ਇਹਦੇ ਹੋਇਆ ਸਾਰਾ ਕੁਝ ਉਲਟ। ਉਹਦੇ ਵਿਚਾਰ ਵਿੱਚ ਅਸੀਂ ਵਿਚਾਰ ਕੀਤਾ ਜਗਰਾਉਂ ਅਹ ਵੀਹ ਤਰੀਕ ਨੂੰ municipal municipal action committee Punjab ਨੇ, ਜਿਹਦੇ 'ਚ ਸਭ ਤੋਂ ਵੱਡੀ ਸਾਨੂੰ ਕਾਨੂੰਨੀ ਸਰਕਾਰ ਦੀ ਇਹ ਹਰਕਤ ਨਜ਼ਰ ਆਈ ਵੀ ਜਿਹੜੀ ਸਰਕਾਰ ਸਾਡੇ ਨਾਲ ਇੱਕ ਰਹਿਮ ਦਿਲੀ ਕਰਕੇ ਸੱਤਾ ਦੇ ਵਿੱਚ ਆਈ, ਔਰ ਸਭ ਤੋਂ ਵੱਡਾ ਕੁਹਾੜਾ ਉਹਨਾਂ ਨੂੰ ਸਫਾਈ ਕਰਮਚਾਰੀ ਤੇ ਚਲਾਇਆ।
ਇਸ ਤੋਂ ਅਗਲੀ ਰਣਨੀਤੀ ਕੀ ਹੋਊਗੀ?
ਅਹ ਜਿਵੇਂ ਕਿ ਹੁਣ ਸਾਨੂੰ ਪਤਾ ਲੱਗਾ ਵੀ ਜਿਵੇਂ ਅਸੀਂ ਮੀਟਿੰਗ ਦੇ ਵਿੱਚ ਵਿਚਾਰ ਕੀਤਾ ਸੀਗਾ ਕਿ ਪੰਜਾਬ ਸਰਕਾਰ ਨੇ ਅਹ, ਹਰ ਇੱਕ ਸ਼ਹਿਰ ਦੇ ਵਿੱਚ ਆਪਣੇ ਆਊਟਸੋਰਸ ਦੇ ਟੈਂਡਰ ਲਗਾਏ ਆ, ਜਿਹਦੇ 'ਚ ਕਿ ਇੱਕ ਮੋਹਨ ਮੋਹਨ ਗੋਪਾਲ ਨਾਮ ਦਾ ਕੋਈ ਵਿਅਕਤੀ ਹੈ, ਉਹ ਸਾਰੇ ਪੰਜਾਬ ਦੇ ਟੈਂਡਰ ਦੇਣ ਜਾ ਰਹੇ ਆ। ਔਰ ਅਸੀਂ ਬੜੇ ਹੈਰਾਨ ਆ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਸਫਾਈ ਸੇਵਕ ਨੂੰ ਪੰਜਾਬ ਨੇ ਬਵੰਜਾ ਦਿਨ ਬੈਠ ਕੇ ਜਿਨ੍ਹਾਂ ਲੋਕਾਂ ਨੂੰ, ਜਿਨ੍ਹਾਂ ਸਫਾਈ ਸੇਵਕਾਂ ਨੂੰ ਇਨਸੋਰਸ ਕਰਾਇਆ ਸੀਗਾ, ਦੁਬਾਰਾ ਪੰਜਾਬ ਸਰਕਾਰ ਉਹਨਾਂ ਨੂੰ ਆਊਟਸੋਰਸ ਤੇ ਕਰਨ ਜਾ ਰਹੀ ਹੈ। ਜੇ ਅਸੀਂ ਇਹ ਇਹ ਜਿਹੜੀ ਹੈ ਇਹ ਹਰਕਤ ਜਿਹੜੀ ਪੰਜਾਬ ਸਰਕਾਰ ਦੀ ਸਫਾਈ ਸੇਵਕ ਯੂਨੀਅਨ ਪੰਜਾਬ ਨੂੰ ਕਦੇ ਬਰਦਾਸ਼ਤ ਨਹੀਂ ਹੈ। ਇਸ ਇਸ ਹਰਕਤ ਦੀ ਸਫਾਈ ਸੇਵਕ ਪੰਜਾਬ ਘੋਰ ਨਿੰਦਾ ਕਰਦੀ ਹੈ ਔਰ ਇਸ ਇਸ ਮੰਚ ਤੋਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਚੇਤਾਵਨੀ ਦਿੰਦੀ ਹੈ, ਜੇ ਇਸ ਗੱਲ ਨੂੰ ਨਹੀਂ ਰੋਕਿਆ ਗਿਆ ਤੇ ਉਹ ਸਾਡੇ ਸਫਾਈ ਕਰਮਚਾਰੀਆਂ ਬਾਰੇ ਜਾਣਦੀ ਹੈ। ਦੋ ਹਜ਼ਾਰ ਇੱਕੀ ਦਾ ਇੱਥੇ ਇਤਿਹਾਸ ਲੈ ਲਓ, ਦੋ ਹਜ਼ਾਰ ਗਿਆਰਾਂ ਦਾ ਇਤਿਹਾਸ ਲੈ ਲਓ ਤੇ ਦੋ ਹਜ਼ਾਰ ਸੋਲਾਂ ਦਾ ਇਤਿਹਾਸ ਲੈ ਲਓ। ਅਸੀਂ ਫਿਰ ਪਿੱਛੇ ਨਹੀਂ ਹਟਦੇ ਲੜਨ ਤੋਂ। ਸਾਡਾ ਅਸੀਂ ਇਹ ਨਹੀਂ ਅਸੀਂ ਕੋਈ ਡਾਂਗ ਸੋਟੀ ਚਲਾਉਣੇ ਆ, ਅਸੀਂ ਕੋਈ ਗੋਲੀਆਂ ਚਲਾਉਣੀਆਂ ਨਹੀਂ, ਅਸੀਂ ਸ਼ਾਂਤਮਈ ਢੰਗ ਨਾਲ ਆਪਣਾ ਸੰਘਰਸ਼ ਕਰਾਂਗੇ। ਪਰ ਸ਼ਾਂਤਮਈ ਢੰਗ ਦੇ ਵਿੱਚ ਵੀ ਅਸੀਂ ਇਹ ਦਿਖਾ ਦਾਂਗੇ ਵੀ ਸਰਕਾਰ ਤੁਹਾਨੂੰ ਝੁਕਣਾ ਪਊਗਾ ਸਾਡੇ ਅੱਗੇ, ਸਾਡੀ ਸ਼ਰਤਾਂ ਮੰਨਣੀਆਂ ਪੈਣੀਆਂ। ਇਹ ਸਾਡਾ ਇਸ ਮੰਚ ਤੋਂ ਪੰਜਾਬ ਸਰਕਾਰ ਨੂੰ ਅਪੀਲ ਹੈ ਜੀ।
ਇਸ ਮੁੱਦੇ ਨੂੰ ਲੈ ਕੇ ਕੋਈ ਉੱਚ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਹੋਈ ਸੀਗੀ ਜੀ ਸਰ, ਈਓ ਸਾਹਿਬ ਨਾਲ ਗੱਲ ਹੋਈ ਸੀਗੀ। ਈਓ ਸਾਹਿਬ ਬੜੇ ਨ- ਮੈਂ ਤਾਂ ਬੜਾ ਹੈ- ਹੈਰਾਨ ਆ ਈਓ ਸਾਹਿਬ ਦੀ ਸੁ- ਗੱਲ ਸੁਣ ਕੇ। ਈਓ ਸਾਹਿਬ ਕਹਿੰਦੇ ਕਹਿੰਦੇ ਅਸੀਂ ਜਦੋਂ ਪਿਛਲੇ ਦਿਨਾਂ ਵਿੱਚ ਇਹਨਾਂ ਨੇ ਨਗਰ ਕੌਂਸਲ ਫਰੀਦਕੋਟ ਦੀ ਗੱਲ ਕਰ ਲਈ ਚਾਹੀ, ਉਹਦੇ ਚ ਅਸੀਂ ਜਦੋਂ ਦੇਖਿਆ ਵੀ ਈਓ ਸਾਹਿਬ ਤੇ ਹਾਊਸ ਨੇ ਮਤਾ ਪਾਇਆ ਸੀਗਾ ਆਊਟਸੋਰਸ ਦਾ, ਅਹ ਜਿਹਦੇ ਚ ਸਾਨੂੰ ਪਤਾ ਲੱਗਾ, ਜਦੋਂ ਯੂਨੀਅਨ ਨੂੰ ਪਤਾ ਲੱਗਾ, ਅਸੀਂ ਗਏ ਯੂ- ਪ੍ਰਧਾਨ ਜੀ ਕੋਲੇ, ਪਰ ਪ੍ਰਧਾਨ ਜੀ ਜਿਹੜੇ ਨਗਰ ਕੌਂਸਲ ਦੇ ਨਿੰਦਾ ਜੀ ਹੈ, ਉਹਨਾਂ ਨੇ ਪੂਰਾ ਸਾਥ ਦਿੱਤਾ ਸਾਡਾ। ਉਹਨਾਂ ਨੇ ਕਿਹਾ, ਬੇਟਾ, ਤੁਹਾਡੀ ਗੱਲ ਸਾਨੂੰ ਸਮਝਾਓ ਵੀ ਗੱਲ ਕੀ ਹੈ। ਜਦੋਂ ਅਸੀਂ ਉਹਨਾਂ ਨੂੰ ਗੱਲ ਸਮਝਾਈ, ਉਹਨਾਂ ਨੇ ਕਿਹਾ, ਕੁਲਦੀਪ, ਅਹ ਸੰਤਰਾ ਪ੍ਰਧਾਨ ਜੀ ਨੂੰ ਸਾਨੂੰ ਬੁਲਾਇਆ ਗਿਆ, ਮੈਨੂੰ ਬੁਲਾਇਆ ਗਿਆ, ਅਸੀਂ ਗਏ। ਉਹਨਾਂ ਨੇ ਕਿਹਾ ਵੀ ਅਸੀਂ ਸਾਰੇ ਐਮਸੀ ਸਾਹਿਬਾਨ ਤੁਹਾਡੇ ਨਾਲ ਆ, ਇਸ ਮਤੇ ਨੂੰ ਅਸੀਂ ਕੈਂਸਲ ਕਰਾਉਂਦੇ ਆ, ਇਹ ਤੁਹਾਡਾ ਮਤਾ ਤੁਹਾਡੇ ਅਗੇਂਸਟ ਹੈ, ਅਸੀਂ ਇਸ ਮਤੇ ਨੂੰ ਨਹੀਂ ਅਸੀਂ ਹਾਮੀ ਭਰਦੇ। ਉਹਨਾਂ ਨੇ ਕੀਤਾ ਵੀ ਉਹਨਾਂ ਨੇ ਕੀਤਾ ਵੀ ਪਰ ਬੜਾ ਹੈਰਾਨ ਹੋ ਜਦੋਂ ਈਓ ਸਾਹਿਬ ਨੇ ਜਦੋਂ ਈਓ ਸਾਹਿਬ ਨਾਲ ਗ- ਗੱਲ ਹੋਈ, ਈਓ ਸਾਹਿਬ ਨੇ ਕਿਹਾ ਵੀ ਸ਼ੁੱਕਰਵਾਰ ਨੂੰ ਸਾਨੂੰ ਉੱਥੇ ਸੈਕਟਰੀ ਸਾਹਿਬ ਨੇ ਬੁਲਾਇਆ ਗਿਆ ਚੰਡੀਗੜ੍ਹ, ਔਰ ਸੈਕਟਰੀ ਸਾਹਿਬ ਨੇ ਕਿਹਾ ਸਾਨੂੰ ਹਾਊਸ ਦੀ ਕਿਸੇ ਦੀ ਲੋੜ ਨਹੀਂ ਹੈ, ਤੁਸੀਂ ਸਾਈਨ ਕਰਕੇ ਜਾਓ, ਅਸੀਂ ਆਪੇ ਮਤਾ ਪਾਸ ਕਰ ਦਾਂਗੇ। ਇਹ ਬੜੀ ਤਾਨਾਸ਼ਾਹ ਵਾਲੀ ਗੱਲ ਹੈ। ਇਹ ਅਸੀਂ ਇਸ ਤਾਨਾਸ਼ਾਹ ਦੇ ਅਗੇਂਸਟ ਹੈ ਜੀ, ਸਾਨੂੰ ਇਸ ਗੱਲ ਤੋਂ ਮਨਜ਼ੂਰ ਨਹੀਂ ਹੋਇਆ ਗੱਲ ਇਹ।
ਨਹੀਂ, ਜਿਸ ਤਰ੍ਹਾਂ ਤੁਸੀਂ ਉਹ ਦੋ ਹਜ਼ਾਰ ਬਾਈ ਦੇ ਵਿੱਚ ਜੋ ਚੋਣਾਂ ਹੋਈਆਂ ਸੀ, ਉਸ ਤੋਂ ਪਹਿਲਾਂ ਜੋ ਇਹਨਾਂ ਦੇ ਜਿਹੜੇ ਪਾਰਟੀ ਦੇ ਅਹੁਦੇਦਾਰ ਸੀ, ਉਹਨਾਂ ਨਾਲ ਗੱਲਬਾਤ ਹੋਈ ਸੀ, ਉਦੋਂ ਨਹੀਂ ਇਹ ਗੱਲਾਂ ਤੈਅ ਹੋਈਆਂ ਸੀ ਕਿ ਇਹਨਾਂ ਨੂੰ ਪੱਕੇ ਕੀਤਾ ਜਾਵੇ ਜਾਂ ਉਹਨਾਂ ਨੂੰ ਉਸ ਉਸ ਦੀ ਥਾਂ ਤੇ ਉਹਨਾਂ ਨੂੰ ਪਰਮਨੈਂਟਲੀ ਕਰ ਦਿੱਤਾ ਜਾਵੇ?
ਹਾਂ, ਉਦੋਂ ਹੋਈਆਂ ਸੀ ਇਹਨਾਂ ਦੇ ਅਹੁਦੇਦਾਰਾਂ ਨਾਲ। ਉਦੋਂ ਤਾਂ ਇਹਨਾਂ ਦੇ ਅਹੁਦੇਦਾਰ ਸਾਡੇ ਨਾਲ ਦਰੀਆਂ ਤੇ ਬੈਠਦੇ ਹੁੰਦੇ ਸੀਗੇ। ਇਹ ਕਹਿੰਦੇ ਹੁੰਦੇ ਸੀ ਵੀ ਦਸ ਹਜ਼ਾਰ ਤਨਖਾਹ, ਅੱਠ ਹਜ਼ਾਰ ਤਨਖਾਹ, ਬੜੇ ਹੈਰਾਨੀ ਹੋ ਕੇ ਗੱਲ ਕਰਦੇ ਹੁੰਦੇ ਸਾਡੇ ਨਾਲ ਇਹਨਾਂ ਦੇ ਅਹੁਦੇਦਾਰ। ਜਾਂ ਮਾਨਯੋਗ ਸਾਡੇ ਫਰੀਦਕੋਟ ਦੇ ਐਮਐਲਏ ਸਾਹਿਬ ਸਾਡੇ ਨਾਲ ਦਰੀਆਂ ਤੇ ਬੈਠਦੇ ਰਹੇ ਆ, ਠੀਕ ਹੈ ਜੀ, ਸਿੱਖੋ ਸਾਹਿਬ, ਉਹ ਬੜੇ ਸ- ਜਦੋਂ ਸਾਡੇ ਧਰਨਿਆਂ ਵਿੱਚ ਆਉਂਦੇ ਹੁੰਦੇ ਸੀ, ਸਾਡੇ ਨਾਲ ਦਰੀਆਂ ਤੇ ਬੈਠਦੇ ਸੀਗੇ, ਸਾਡੇ ਦੁੱਖ ਵੰਡਾਉਂਦੇ ਸੀਗੇ, ਉਹ ਬੜੇ ਹੈਰਾਨ ਹੁੰਦੇ ਸੀਗੇ। ਉਹ ਇਹ ਇੱਕ ਕੀ ਗੱਲ ਕਹਿੰਦੇ ਹੁੰਦੇ ਸੀ, ਸਾਨੂੰ ਸੱਤਾ ਦੇ ਵਿੱਚ ਆਉਣ ਤੋਂ ਭਾਈ ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਡੀ ਤੀਹ ਹਜ਼ਾਰ ਤਨਖਾਹ ਹੋਊਗੀ, ਪਹਿਲ ਦੇ ਆਧਾਰ ਤੇ ਤੁਹਾਨੂੰ ਪੱਕਾ ਕੀਤਾ ਜਾਊਗਾ, ਪਹਿਲ ਦੇ ਆਧਾਰ ਤੇ ਤੁਹਾਨੂੰ ਸਾਰਾ ਕੁਝ ਦਿੱਤਾ ਜਾਊਗਾ। ਪਰ ਉਲਟ 'ਚ ਸਾਨੂੰ ਕੀ ਦਿੱਤਾ ਗਿਆ? ਦਸ ਸਾਲ ਦਾ ਪੀਰੀਅਡ। ਦਸ ਸਾਲ ਦੇ ਪੀਰੀਅਡ ਦੇ ਵਿੱਚ ਸਾਨੂੰ ਖੜਾ ਕਰਤਾ, ਨਿਗੁਣੀਆਂ ਤਨਖਾਹਾਂ ਸਾਡੀਆਂ, ਸਾਡੇ ਸਾਰੇ ਬੈਨੀਫਿਟ ਮਾਰਤੇ। ਬੈਨੀਫਿਟ ਤਾਂ ਕੀ ਮਿਲਣੇ, ਹੁਣ ਸਾਨੂੰ ਕੰਪਨੀ ਚ ਕਰੀ ਜਾਂਦੇ ਆ। ਸੋ ਇਹ ਬਰਦਾਸ਼ਤ ਨਹੀਂ ਜੀ। ਇਹ ਇਸੇ ਗੱਲ ਨੂੰ ਸਫਾਈ ਸੇਵਕ ਪੰਜਾਬ ਨਿਖੇਧੀ ਕਰਦੀ ਹੈ ਔਰ ਸੰਘਰਸ਼ ਦੌਰਾਨ ਇਹਨੇ ਇਸੇ ਕਰਕੇ ਹੜਤਾਲ ਕੀਤੀ ਇਹਨਾਂ ਨੇ।